ਪੰਜਾਬ ਦੀ ਸਭ ਤੋਂ ਸਸਤੀ ਤੇ ਘੱਟ ਰੇਟਾਂ ਦੀ ਉਹ ਦੁਕਾਨ ਜਿੱਥੋਂ ਤੁਸੀਂ ਆਪਣਾ ਕੋਈ ਵੀ ਸਮਾਨ ਵਿਦੇਸ਼ ਦੇ ਕਿਸੇ ਕੋਨੇ ਵਿੱਚ ਭੇਜਣਾ ਹੋਵੇ ਤਾਂ ਤੁਸੀਂ ਆਰਾਮ ਨਾਲ ਭੇਜ ਸਕਦੇ ਹੋ।
ਸਰ, ਆ USA ਦਾ ਪੈਕਟ ਆ।
ਓਕੇ।
ਇਹ ਆਂਟੀ ਹੁਣੀ ਮੇਰੇ ਤੋਂ ਫਸਟ ਟਾਈਮ ਆਏ ਆ। ਫਸਟ ਟਾਈਮ ਆਏ ਆਂਟੀ? ਸੈਕੰਡ ਟਾਈਮ ਆਏ? ਹਾਂ, ਫਸਟ ਟਾਈਮ ਆਏ ਆ ਮੇਰੇ ਕੋਲ। ਤੇ ਪੂਰੇ ਬਾਜ਼ਾਰ ਦੇ ਵਿੱਚ 650 ਰੇਟ ਚੱਲਦਾ ਪਿਆ, ਸ਼ਾਇਦ 700 ਚੱਲਦਾ ਹੋਵੇ।
ਓਕੇ।
ਹਾਂਜੀ, ਤੇ ਮੈਂ ਇਹ 600 ਰੁਪਏ ਚ ਕੀਤਾ।
600 ਰੁਪਏ ਦੇ ਵਿੱਚ ਅਮਰੀਕਾ ਦਾ, ਯਾਨੀ ਬਾਹਰ 700, ਤੁਹਾਡਾ 600।
ਜੀ ਜੀ।
ਅੱਛਾ, ਕਿੱਦਾਂ ਪਤਾ ਲੱਗਾ ਇਹਨਾਂ ਦਾ ਤੁਹਾਨੂੰ?
ਮੈਂ ਇਹਨਾਂ ਦਾ ਬਾਹਰ ਫਲੈਕਸ ਦੇਖਿਆ ਸੀ ਜੀ, ਉੱਥੋਂ ਪਤਾ ਲੱਗਾ ਮੈਨੂੰ ਤੇ ਫਿਰ ਮੈਂ ਪ੍ਰਾਈਸ ਵਗੈਰਾ ਪਤਾ ਕੀਤੇ, ਕਿਉਂਕਿ ਅਸੀਂ ਤਾਂ ਕੋਰੀਅਰ ਕਰਦੇ ਰਹੀਦਾ ਤੇ ਕਾਫੀ ਘੱਟ ਪ੍ਰਾਈਸ ਲੱਗੀ ਹੈ।
ਅੱਛਾ, ਮਤਲਬ ਰੇਟ ਦਾ ਫਰਕ ਆ।
ਰੇਟ ਦਾ ਫਰਕ, ਹਾਂਜੀ। ਇੱਕ ਡੀਲ ਵਧੀਆ ਕਰਦੇ ਆ ਬਸ। ਨਹੀਂ, ਬਹੁਤ ਵਧੀਆ ਆ ਸਾਰਿਆਂ ਨੇ ਇਹਨਾਂ ਦੀ ਸਰਵਿਸ ਇੱਕ ਵਾਰ ਜ਼ਰੂਰ ਟਰਾਈ ਕਰਨੀ ਚਾਹੀਦੀ ਹੈ।
ਕੀ ਸਮਾਨ ਭੇਜ ਰਹੇ ਹੋ ਤੇ ਕਿੱਥੇ ਭੇਜ ਰਹੇ ਹੋ?
ਮੇਰੇ ਕੱਪੜੇ ਵਗੈਰਾ ਤੇ USA ਜਾ ਰਹੇ ਆ।
ਸਾਨੂੰ ਰੇਟ ਦੱਸੋ ਸਾਰਿਆਂ ਦੇ ਕੀ ਕੀ ਰੇਟ ਹੈ।
ਤੇ ਸਰ 10 ਕਿਲੋ ਤੋਂ ਲੈ ਕੇ 20 ਕਿਲੋ ਤੱਕ ਇੰਗਲੈਂਡ ਦਾ, ਆਸਟ੍ਰੇਲੀਆ ਦਾ 350 ਤੋਂ ਲੈ ਕੇ 400 ਦੇ ਵਿੱਚ ਵਿੱਚ, 370 ਵੀ ਲੱਗ ਜਾਂਦਾ ਕਿਸੇ ਟਾਈਮ, ਹਾਂਜੀ, 380 ਵੀ ਲੱਗ ਜਾਂਦਾ ਇੰਗਲੈਂਡ ਦਾ ਤੇ ਆਸਟ੍ਰੇਲੀਆ ਦਾ।
ਅੱਛਾ,
ਤੇ USA ਦਾ ਜਿਹਦਾ ਵਧੀਆ ਕੰਪਨੀ 'ਚ ਕਰਾਉਣਾ, ਜਿਹਦਾ UPS ਹੋ ਗਿਆ, DHL ਹੋ ਗਿਆ, ਇਹ 600 ਰੁਪਏ ਕਿਲੋ। ਮੈਡੀਸਨ ਉਹ ਵੀ ਬਹੁਤ ਹੀ ਸਸਤੇ ਰੇਟਾਂ ਤੇ ਭੇਜੀ ਦੀ ਭਾਜੀ। ਬਾਕੀ ਕੋਈ 4000 ਲੈਂਦਾ, ਕੋਈ 4500 ਲੈਂਦਾ, ਅਸੀਂ ਤਾਂ ਭਾਈ 2700, 2800, 2500 ਨੂੰ ਵੀ ਕਰ ਦਈਦੀ।
ਜੋ ਕਿਸੇ ਨੇ ਸਮਾਨ ਭੇਜਣਾ ਹੁੰਦਾ ਦੂਰ ਹੈ, ਉਹ ਤੁਹਾਡੇ ਨਾਲ ਗੱਲ ਕਰ ਲੈਂਦਾ, ਰੇਟ ਵੀ ਪੁੱਗ ਜਾਂਦਾ ਵੀ ਭਾਜੀ ਇੰਨੇ ਦਾ ਰੇਟ, ਚਲੋ ਡਿਆ ਨੇ। ਲੇਕਿਨ ਉਹਦੀ ਮੁਸ਼ਕਲ ਇੱਕ ਆਉਂਦੀ ਹੈ ਕਿ ਉਹ ਸਮਾਨ ਤੁਹਾਡੇ ਤੱਕ ਕਿੱਦਾਂ ਪਹੁੰਚਾਵੇ।
ਆਪਣਾ 40 ਕਿਲੋਮੀਟਰ ਦੇ ਏਰੀਏ 'ਚ ਫ੍ਰੀ ਆਫ ਕਾਸਟ, 1 ਰੁਪਈਆ ਨਾ ਲਵਾਂਗੇ ਕਸਟਮਰ ਤੋਂ, ਉਹਦੇ ਘਰੋਂ ਚੱਕ ਕੇ ਲੈ ਕੇ ਆਵਾਂਗੇ।
ਜਦੋਂ ਵੀਡੀਓ ਪਾਈ ਤਾਂ ਲੋਕਾਂ ਦੇ ਕਮੈਂਟ ਬੜੇ ਆਏ, ਕਹਿੰਦੇ ਜੀ ਪੰਗੂ ਕਹਿ ਰਿਹਾ ਮੈਂ ਟਰੈਕਟਰ ਭੇਜ ਦਿੰਦਾ ਹਨਾ, ਬੁਲਟ ਆ, ਕਈ ਚੀਜ਼ਾਂ ਆ, ਇਹ ਕੀ ਆ? ਕਹਿੰਦੇ ਗੱਪ ਮਾਰੀ ਜਾਂਦੀ ਆ, ਵੱਡੀ ਵੱਡੀ ਗੱਪ ਮਾਰ ਰਹੇ ਆ।
ਭਾਜੀ ਉਹਦੇ ਵਿੱਚ ਮੈਂ ਤਾਂ ਗੱਪ ਮਾਰ ਸਕਦਾ, ਜਿਹੜਾ ਬੰਦਾ ਭੇਜ ਰਿਹਾ ਓਨਰ ਬਿਲਕੁਲ ਤੁਹਾਨੂੰ ਮੈਂ ਕੱਲ੍ਹ ਨੂੰ ਭੇਜਣਾ, ਤੁਹਾਨੂੰ ਮੈਂ ਅੱਜੇ ਮਿਲਾ ਲਿਆਉਣਾ ਉਹਨਾਂ ਨੂੰ।
ਉਹ ਭੇਜ ਰਿਹਾ।
ਸੋ ਮੇਰੇ ਬੇਟੇ ਦਾ ਬੁਲਟ ਇੱਥੇ ਕਾਫੀ ਦੇਰ ਤੋਂ ਇੱਥੇ ਖੜਾ ਸੀਗਾ ਤੇ ਮੈਨੂੰ ਇੱਥੇ ਕੁਦਰਤੀ ਇੰਡੀਆ ਆਉਣਾ ਪਿਆ ਤੇ ਬੇਟਾ ਮੇਰਾ ਕੈਲੀਫੋਰਨੀਆ ਰਹਿੰਦਾ ਤੇ ਮੈਂ ਉਹਨੂੰ ਪੁੱਛਿਆ ਵੀ ਜੇ ਤੂੰ ਮੰਗਵਾਉਣਾ ਚਾਹੁੰਦਾ ਤਾਂ ਮੈਂ ਗੱਲ ਕਰਦਾ, ਵਾਜਬ ਰੇਟ ਆ। ਸੋ ਮੈਨੂੰ ਤਾਂ ਬਹੁਤ ਵਧੀਆ ਲੱਗਿਆ ਜੀ ਤੇ ਇਸ ਕਰਕੇ ਮੈਂ ਇਹਨਾਂ ਰਾਹੀਂ ਇਹ ਜਿਹੜਾ ਮੋਟਰਸਾਈਕਲ ਭੇਜ ਰਿਹਾ।
ਅੱਛਾ, ਆਪਣੇ ਬੇਟੇ ਲਈ ਤੁਹਾਡਾ ਬੇਟਾ ਕਿੱਥੇ ਪਹਿਲਾਂ ਤਾਂ?
ਮੇਰਾ ਬੇਟਾ ਅਮਰੀਕਾ ਦੇ ਵਿੱਚ ਕੈਲੀਫੋਰਨੀਆ ਦੇ ਵਿੱਚ ਹੈਗਾ। ਉਹਦਾ ਆਪਣਾ ਸ਼ੌਕ ਆ ਜੀ, ਇਹ ਚਲਾਇਆ ਵੀ ਆ ਤੇ ਇਹਦੀ ਦੁੱਗ ਦੁੱਗ ਜਿਹੜੀ ਆ ਉਹ ਅਮਰੀਕਾ ਵਿੱਚ ਵੀ ਹੋਣੀ ਚਾਹੀਦੀ ਆ।
ਇਹ ਜਾਂਦੀਆਂ shipping ਰਾਹੀਂ, ਸੀਪੋਰਟ ਰਾਹੀਂ। 50 ਤੋਂ 60 ਦਿਨਾਂ ਦਾ ਟਾਈਮ ਆ। ਪਹਿਲਾਂ ਵੀ ਭੇਜੀ ਅਸੀਂ, ਤੁਹਾਨੂੰ ਦੱਸਿਆ।
ਪੰਗੂ ਸਾਹਿਬ, ਤੁਹਾਡੀ ਕੋਰੀਅਰ ਦੇ ਵਿੱਚ ਇੱਕ ਬੜੀ ਗੱਲ ਆਮ ਸੁਣਨ ਵਿੱਚ ਆ ਰਹੀ ਹੈ ਕਿ ਤੁਸੀਂ ਘੱਟ ਰੇਟਾਂ ਤੇ ਭੇਜਦੇ ਹੋ। ਭਾਜੀ, ਕੀ ਘੱਟ ਰੇਟ ਨੇ?
ਸਰ, ਆਹ USA ਦਾ ਪੈਕਟ ਆ।
ਓਕੇ।
ਇਹ ਆਂਟੀ ਹੁਣੀ ਮੇਰੇ ਤੋਂ ਫਸਟ ਟਾਈਮ ਆਏ ਆ। ਫਸਟ ਟਾਈਮ ਆਏ ਆਂਟੀ? ਸੈਕਿੰਡ ਟਾਈਮ ਆਏ?
First time.
ਹਾਂ, ਫਸਟ ਟਾਈਮ ਆਏ ਆ ਮੇਰੇ ਕੋਲ। ਤੇ ਪੂਰੇ ਬਾਜ਼ਾਰ ਦੇ ਵਿੱਚ 650 ਰੇਟ ਚੱਲਦਾ ਪਿਆ, ਸ਼ਾਇਦ 700 ਚੱਲਦਾ ਹੋਵੇ।
ਓਕੇ।
ਹਾਂਜੀ, ਤੇ ਮੈਂ ਇਹ 600 ਰੁਪਏ 'ਚ ਕੀਤਾ।
600 ਰੁਪਏ ਦੇ ਵਿੱਚ ਅਮਰੀਕਾ ਦਾ, ਯਾਨੀ ਬਾਹਰ 700, ਤੁਹਾਡਾ 600।
ਜੀ ਜੀ। ਹਾਂਜੀ, ਤੇ ਸਾਨੂੰ ਮਾਰਜਨ ਵਿੱਚੋਂ 20 ਰੁਪਏ ਸਿਰਫ,
ਓਨਲੀ 20। ਕੀ ਬਾਤ ਹੈ ਜੀ।
ਦਿੱਲੀ ਤੱਕ ਖਰਚਾ ਕੱਢ ਕੇ ਸਾਰਾ 20 ਰੁਪਏ। ਤੇ ਆਂਟੀ ਹੁਣੀ ਤੋਂ ਹੁਣਾਂ ਤੋਂ ਪੁੱਛ ਲਓ।
ਹਾਂ ਭੈਣ ਜੀ, ਭੈਣ ਜੀ, ਤੁਸੀਂ ਪਹਿਲੀ ਵਾਰ ਆਏ ਹੋ?
ਦੱਸੋ ਆਂਟੀ ਜੀ।
ਹਾਂਜੀ, ਮੈਂ ਪਹਿਲੀ ਵਾਰ ਇੱਥੇ ਆਈ ਹਾਂ ਜੀ।
ਅੱਛਾ, ਕਿੱਦਾਂ ਪਤਾ ਲੱਗਿਆ ਇਹਨਾਂ ਦਾ ਤੁਹਾਨੂੰ?
ਮੈਂ ਇਹਨਾਂ ਦਾ ਬਾਹਰ ਫਲੈਕਸ ਦੇਖਿਆ ਸੀ ਜੀ, ਉੱਥੋਂ ਪਤਾ ਲੱਗਾ ਮੈਨੂੰ ਅਤੇ ਫਿਰ ਮੈਂ ਪ੍ਰਾਈਜ਼ ਵਗੈਰਾ ਪਤਾ ਕੀਤੇ, ਕਿਉਂਕਿ ਅਸੀਂ ਤਾਂ ਕੋਰੀਅਰ ਕਰਦੇ ਰਹੀਦਾ ਅਤੇ ਕਾਫੀ ਘੱਟ ਪ੍ਰਾਈਜ਼ ਲੱਗੀ ਹੈ।
ਅੱਛਾ, ਤੁਸੀਂ ਪਹਿਲਾਂ ਕਹਿੰਦੇ ਕੋਰੀਅਰ ਕਰਦੇ, ਉੱਥੇ ਦੇ ਕਿੱਦਾਂ ਦੇ ਰੇਟ ਸੀਗੇ, ਕਿੰਨਾ ਟਾਈਮ ਉੱਥੇ ਹਾਈ ਹੈ?
ਨਹੀਂ, ਉੱਥੇ ਇਹਨਾਂ ਨਾਲੋਂ ਹਾਈ ਹੈ। ਹਾਂਜੀ।
ਤੇ ਭੇਜਣ ਦਾ ਟਾਈਮ ਹੀ ਕਿੰਨਾ ਉੱਥੇ ਹੁੰਦਾ ਸੀਗਾ?
ਭੇਜਣ ਦਾ ਤਕਰੀਬਨ ਆਲਮੋਸਟ ਇੰਨਾ ਕੁ।
ਇੰਨਾ ਸੀ, ਮਤਲਬ ਰੇਟ ਦਾ ਫਰਕ ਆ, ਟਾਈਮਿੰਗ ਦਾ ਨਹੀਂ।
ਹਾਂਜੀ। ਰੇਟ ਦਾ ਫਰਕ, ਹਾਂਜੀ। ਇੱਕ ਡੀਲ ਵਧੀਆ ਕਰਦੇ ਆ ਬਸ।
ਤੇ ਇੱਥੇ ਡੀਲ ਵਧੀਆ ਕਰਦੇ ਆ, ਸੁਭਾਅ ਵਧੀਆ ਆ।
ਸੁਭਾਅ ਵਧੀਆ, ਬੋਲਚਾਲ ਬਹੁਤ ਵਧੀਆ ਮੁੰਡਿਆਂ ਦੀ।
ਤੇ ਜਿਹੜਾ ਫਾਇਦਾ ਵੀ ਕਰਦੇ ਆ, ਨੋਟਾਂ ਦਾ ਵੀ ਹਿਸਾਬ।
ਫਾਇਦਾ ਵੀ ਕਰਦੇ ਆ ਅਤੇ ਮਿੱਠਾ ਬੋਲਦੇ ਆ ਬਸ।
ਤੁਸੀਂ ਕੀ ਕਹਿਣਾ ਚਾਹੁੰਦੇ ਹੋ ਇਹਦੇ ਬਾਰੇ?
ਨਹੀਂ, ਬਹੁਤ ਵਧੀਆ ਆ, ਸਾਰਿਆਂ ਨੂੰ ਇਹਨਾਂ ਦੀ ਸਰਵਿਸ ਇੱਕ ਵਾਰ ਜ਼ਰੂਰ ਟਰਾਈ ਕਰਨੀ ਚਾਹੀਦੀ ਹੈ। ਗੁੱਡ।
ਕੀ ਸਮਾਨ ਭੇਜ ਰਹੇ ਹੋ ਤੇ ਕਿੱਥੇ ਭੇਜ ਰਹੇ ਹੋ?
ਮੇਰੇ ਕੱਪੜੇ ਵਗੈਰਾ ਤੇ USA ਜਾ ਰਹੇ ਆ।
USA ਜਾ ਰਹੇ ਹੋ।
ਹਾਂਜੀ।
ਤੁਹਾਡੇ ਸਾਹਮਣੇ ਆਏ ਸੀ ਲੇਡੀਜ਼, USA ਦਾ ਪੈਕਟ ਸੀਗਾ ਆਹ 24-25 ਕਿਲੋ ਦਾ, 600 ਰੁਪਏ ਕਿਲੋ ਲਿਆ ਆਪਾਂ ਜੀ।
600 ਲਿਆ, ਬਾਕੀ ਤਾਂ ਯਾਰ 800-800 ਲਈ ਜਾਂਦੇ, ਤੁਸੀਂ 600 ਕਿੱਦਾਂ?
570 ਸਾਡਾ ਲੱਗਦਾ, ਮੈਂ ਤਾਂ ਪਹਿਲਾਂ ਦੱਸਿਆ ਤੁਹਾਨੂੰ, 10 ਰੁਪਏ ਪੈਕਿੰਗ ਖਰਚਾ ਆ ਤੇ 20 ਰੁਪਏ ਮਾਰਜਨ ਆਪਣਾ, ਠੀਕ ਹੈ।
ਇੰਨਾ ਘੱਟ।
ਆਹ ਕਿੱਥੇ ਦਾ? ਨਿਊਜ਼ੀਲੈਂਡ ਦਾ ਆਹ।
ਅੱਛਾ, ਇਹ ਨਿਊਜ਼ੀਲੈਂਡ ਦਾ।
ਇਹ 20 25 25 ਕਿਲੋ ਦਾ ਹੋਣਾ ਸਰ ਇਹ।
ਅੱਛਾ, ਇਹਦਾ ਰੇਟ
ਇਹ ਨਿਊਜ਼ੀਲੈਂਡ ਜਿੱਦਾਂ ਸਾਡੇ ਬਹੁਤ ਜ਼ਿਆਦਾ ਹੀ ਕਲੋਜ਼ ਆ, ਮੇਰੀ ਸਿਸਟਰ ਦੇ ਨਾਲ ਉੱਥੇ ਬਾਹਰ ਕੰਮ ਕਰਦੇ ਆ। ਇਹਨਾਂ ਤੋਂ ਕੀ ਲੈਣਾ ਆਪਾਂ? ਕੁਛ ਵੀ ਨਹੀਂ। ਇਹ ਨਿਊਜ਼ੀਲੈਂਡ ਦਾ ਹੋਣਾ ਆ ਮਸੀਂ 600 ਰੁਪਏ, 600 625 ਦੇ ਵਿੱਚ ਵਿੱਚ। ਆਹ ਦੇਖੋ, ਅੰਮ੍ਰਿਤਸਰ ਤੋਂ ਬੰਦੇ ਨੇ ਮੈਨੂੰ ਪੈਕਟ ਭੇਜਿਆ 10-12 ਕਿਲੋ ਦਾ, ਇਹ ਪੈਂਪਲੇਟ ਆ ਇਹ, ਠੀਕ ਹੈ ਜੀ। ਤੇ ਬਸ ਕਾਲ ਕਰਦੇ ਆਪਾਂ।
ਅੰਮ੍ਰਿਤਸਰ ਵਾਲੇ ਵੀ ਤੁਹਾਨੂੰ ਭੇਜਦੇ ਆ ਵੀ ਭਾਜੀ ਬੰਗਿਆਂ ਤੋਂ ਭੇਜ ਦਿਓ।
ਬਿਲਕੁਲ ਵੀ ਬੰਗਿਆਂ ਤੋਂ ਨਹੀਂ, ਫਗਵਾੜੇ ਆਪਾਂ ਕਲੈਕਟ ਕਰ ਲਈਦਾ।
ਅੱਛਾ, ਭਗਵਾਨ
ਔਰ ਆਪਾਂ ਫਗਵਾੜੇ ਵੀ ਸ਼ੁਰੂ ਕਰਨ ਲੱਗੇ ਆ, ਸਾਹਿਬਜ਼ਾਦਾ ਅਜੀਤ ਸਿੰਘ ਨਗਰ, ਜਿੱਥੇ ਮੇਰਾ ਘਰ ਆ, ਹੋਮ ਟਾਊਨ ਆ, ਉੱਥੇ ਹੀ ਆਪਣਾ ਅਰੋੜਾ ਹਸਪੀਟਲ ਦੀ ਬੈਕ ਸਾਈਡ ਤੇ ਆਪਾਂ ਸਟਾਰਟ ਕਰ ਦਿੱਤਾ ਜੀ ਕੰਮ।
ਹਾਂ। ਅੱਛਾ ਪੰਗੂ ਸਾਹਿਬ, ਰੇਟ ਦਾ ਬੜੇ ਵਾਜਬ ਹੋ ਗਿਆ, ਭੇਜਣ ਦਾ ਹੁੰਦਾ ਟਾਈਮਿੰਗ ਕਈ ਵਾਰੀ 20-20 ਦਿਨ ਲਾਉਂਦੇ ਆ, 15 ਦਿਨ, ਕਿੰਨੇ ਕਿੰਨੇ ਦਿਨਾਂ ਚ ਪਹੁੰਚ ਜਾਣਾ ਹੈ?
ਟਾਈਮਿੰਗ ਆਹ ਦੇਖੋ, ਆਹ ਆਸਟ੍ਰੇਲੀਆ ਦਾ ਤੁਹਾਡਾ, ਇਹ ਆਸਟ੍ਰੇਲੀਆ ਲੱਗਣਾ 1 ਵੀਕ, ਆਸਟ੍ਰੇਲੀਆ ਆ, ਨਿਊਜ਼ੀਲੈਂਡ ਦਾ 1 ਵੀਕ, fedex ਹੀ ਜਾਣੇ ਇਹ।
1 ਵੀਕ, ਇੱਕ ਹਫ਼ਤੇ 'ਚ ਪਹੁੰਚ ਜਾਣਾ।
ਜੀ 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 ਜੀ।
ਅਮਰੀਕਾ ਨੂੰ,
USA ਨੂੰ ਵੀ 1 ਵੀਕ, ਇੰਗਲੈਂਡ ਨੂੰ ਉਹਦੇ ਵਿੱਚ ਦੋ ਸਰਵਿਸਾਂ ਸਰ, ਇੱਕ ਇਕਨੋਮੀ ਤੇ ਇੱਕ ਪ੍ਰੀਮੀਅਮ।
ਇੰਗਲੈਂਡ ਨੂੰ? ਅੱਛਾ, ਉਹਦਾ ਪ੍ਰਾਈਸ?
ਉਹਦਾ ਪ੍ਰਾਈਸ ਹੈਗਾ ਆ, ਜੇ ਤਾਂ ਆਪਣਾ 25-30 ਕਿਲੋ ਸਮਾਨ ਆ, 10 ਕਿਲੋ ਤੋਂ ਉੱਤੇ 370 ਕੁ 80 ਦੇ, ਤੇ ਜੇ 20 ਪਲੱਸ ਹੋ ਗਿਆ, 25-30 ਹੋ ਗਿਆ, ਫਿਰ 330 ਕੁ ਰੁਪਏ, 40 ਕੁ ਰੁਪਏ ਬਸ ਪਰ ਕਿਲੋ, ਪਰ ਕਿਲੋ।
370। 370 ਰੁਪਏ ਪਰ ਕਿਲੋ, ਪਰ ਕਿਲੋ।
ਜੇ 20 ਪਲੱਸ ਆ ਉਹ ਲੱਗਣਾ ਆ 340-50 ਰੁਪਏ ਕਿਲੋ।
ਹੂੰ।
ਬੜੀ ਹੱਦ 330 ਵੀ ਲਾ ਦਾਂਗੇ ਯਾਰ। ਜਿੱਦਾਂ ਕਹਿੰਦੇ ਰੱਖੜੀ ਆਫਰ, ਰੱਖੜੀ ਆਫਰ, ਸਾਡੇ ਤਾਂ ਸਦਾ ਹੀ ਰੱਖੜੀ ਆਫਰ ਚੱਲਦੀ ਭਾਜੀ।
ਨਹੀਂ, ਰੱਖੜੀ ਤੋਂ ਗੱਲ ਯਾਦ ਆ ਗਈ, 8 ਤਰੀਕ ਨੂੰ, 8 ਅਗਸਤ ਨੂੰ ਰੱਖੜੀਆਂ ਆ ਰਹੀਆਂ।
ਉਹ ਫਿਰ ਮੇਰੀਆਂ ਭੈਣਾਂ, ਜਦੋਂ ਜਦੋਂ ਮੇਰੀਆਂ ਭੈਣਾਂ ਆਉਂਗੀਆਂ, ਹਾਂ, ਆਪਾਂ 10-10 ਰੁਪਏ ਉਹਨਾਂ ਨੂੰ ਵੀ ਕਢਾ ਲੈਣੇ ਕਿਲੋ ਮਗਰ।
ਭੈਣਾਂ ਦੀ ਬਹੁਤ ਤਮੰਨਾ ਆ, ਉਹਨਾਂ ਨੇ ਤਾਂ ਬਹੁਤ ਕੋਰੀਅਰ ਕਰਨਾ, ਉਹਨਾਂ ਲਈ ਕੀ ਖਾਸ ਆਫਰ ਆ? ਉਹ ਤੁਹਾਡੇ ਨਾਲ ਗੱਲ ਕਰ ਲੈਂਦਾ, ਰੇਟ ਵੀ ਪੁੱਗ ਜਾਂਦਾ ਵੀ ਭਾਜੀ ਇੰਨੇ ਦਾ ਰੇਟ, ਚਲੋ ਡਿਆ ਨੇ। ਉਹ ਲੇਕਿਨ ਉਹਦੀ ਮੁਸ਼ਕਲ ਇੱਕ ਆਉਂਦੀ ਹੈ ਕਿ ਉਹ ਸਮਾਨ ਤੁਹਾਡੇ ਤੱਕ ਕਿੱਦਾਂ ਪਹੁੰਚਾਵੇ, ਕੋਈ ਇੱਦਾਂ ਦਾ ਹੱਲ ਹੈਗਾ?
ਮੇਰੇ ਭਾਜੀ, ਮੈਂ ਉਦੋਂ ਵੀ ਦੱਸਿਆ ਸੀ, ਆਪਣਾ 40 ਕਿਲੋਮੀਟਰ ਦੇ ਏਰੀਏ 'ਚ ਫ੍ਰੀ ਆਫ ਕਾਸਟ, 1 ਰੁਪਈਆ ਨਾ ਲਵਾਂਗੇ ਕਸਟਮਰ ਤੋਂ, ਉਹਦੇ ਘਰੋਂ ਚੱਕ ਕੇ ਲੈ ਕੇ ਆਵਾਂਗੇ।
ਅੱਛਾ, 40 ਕਿਲੋਮੀਟਰ। ਹੂੰ। ਅੱਛਾ। ਹੂੰ। ਅੱਛਾ, ਉਹਦੇ ਘਰ ਤੋਂ ਸਮਾਨ ਪਿਕਅਪ ਕਰਕੇ ਲੈਣਾ ਵੀ ਤੁਹਾਡੀ ਜ਼ਿੰਮੇਵਾਰੀ, ਫ੍ਰੀ ਆਫ ਕਾਸਟ ਪੈਕ ਵੀ ਕਰੀਦਾ।
ਪਿਕਅਪ ਵੀ, ਸਾਹਮਣੇ ਪੈਕ ਵੀ ਕਰੀਦਾ। ਜੀ।
ਤੁਸੀਂ ਕਹਿੰਦੇ ਹੋ ਕਿ ਅਸੀਂ ਲੋਕਾਂ ਦੇ ਘਰਾਂ ਚੋਂ ਪਿਕਅਪ ਕਰਦੇ ਹਾਂ, ਅੱਜ ਵੀ ਕੋਈ ਪਿਕਅਪ ਕੀਤਾ ਜਿਹੜਾ ਲੋਕਾਂ ਦੇ ਘਰੋਂ ਸਮਾਨ ਲੈ ਕੇ ਆਏ ਹੋ?
ਜੀ, ਆਹ ਨਿਊਜ਼ੀਲੈਂਡ ਦਾ, ਆਹ ਲੁਧਿਆਣੇ ਆਹ ਲਿਖਿਆ ਲੁਧਿਆਣਾ।
ਲੁਧਿਆਣੇ ਤੋਂ ਪਿਕਅਪ ਕੀਤਾ, ਇਹ ਨਿਊਜ਼ੀਲੈਂਡ ਜਾਣਾ।
ਹਾਂਜੀ। ਇਹ ਕੀ? ਜੀ।
ਅੱਛਾ, ਹੋਰ?
ਹਾਂ, ਹੋਰ ਆਹ ਪੈਕ ਕਰਨ ਵਾਲਾ ਪਿਆ ਅਮਰੀਕਾ ਦਾ, USA ਦਾ।
ਅੱਛਾ, ਇਹ ਕਿੱਥੋਂ ਪਿਕਅਪ ਕੀਤਾ?
ਇਹ ਕੀਤਾ ਸੀਗਾ ਆਪਾਂ ਹੁਸ਼ਿਆਰਪੁਰ ਦੇ ਨਾਲ ਹੀ ਹੈ ਪਿੰਡ ਪੈਂਦਾ।
ਅੱਛਾ, ਹੁਸ਼ਿਆਰਪੁਰ ਦੇ ਕੋਲੋਂ ਉਹਨਾਂ ਦੇ ਘਰੋਂ ਪਿਕਅਪ ਕੀਤਾ ਤੇ ਭੇਜਣਾ ਕਿੱਥੇ ਹੈ ਵੀ?
ਜੀ। ਉਹ ਕੀ ਨਾਂ ਬਹੁਤ ਮਸ਼ਹੂਰ ਆ ਉਹਦਾ, ਪਿੱਪਲਾ ਵਾਲੀ, ਪਿੱਪਲਾ, ਹਾਂ, ਉੱਥੋਂ ਲੈ ਕੇ।
ਹਾਂ, ਪਿੱਪਲਾਂ ਵਾਲਾ।
ਹਾਂਜੀ, ਤੇ ਹੁਸ਼ਿਆਰਪੁਰ 'ਚ ਪੈ ਜਾਂਦਾ ਉਹ।
ਹਾਂਜੀ ਹਾਂਜੀ, ਔਰ ਅੱਛਾ, USA ਭੇਜਣਾ, ਮਤਲਬ ਲੋਕਾਂ ਨੂੰ ਖੱਜਲ ਖੁਆਰ ਹੋਣ ਦੀ ਲੋੜ ਨਹੀਂ, ਤੁਹਾਨੂੰ ਫੋਨ ਕੀਤਾ, ਤੁਸੀਂ ਉਹ ਘਰੋਂ ਲੈ ਆਏ।
ਇਹ USA ਭਾਜੀ ਭੇਜਣਾ। ਬਿਲਕੁਲ।
ਅੱਛਾ ਭੰਗੂ ਸਾਹਿਬ, ਇੱਕ ਆਹ ਕੁਰਸੀ ਪਈ ਹੈ, ਕਾਹਦੀ ਹੈ ਤੇ ਕਿੱਥੇ ਭੇਜਣ ਲੱਗੇ ਹੋ?
ਇਹ ਭਾਜੀ ਕੁਰਸੀ ਹੈਗੀ ਆ ਸਲੂਨ ਜਿਹੜੇ ਹੈ ਨੀ ਕਟਿੰਗ ਕਰਦੇ, ਹਾਂ, ਇਹ ਉਹਨਾਂ ਦੀਆਂ ਕੁਰਸੀ ਇੱਕ ਸੈਂਪਲ ਮੰਗਾਇਆ ਸੀਗਾ ਉਹਨਾਂ ਨੇ, ਸਾਡੇ ਕੋਲ ਰੱਖ ਗਏ ਆ ਭਾਜੀ ਹੁਣੀ।
ਹਾਂ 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 ਹਾਂ। ਹੂੰ ਹੂੰ।
ਇਹਦੇ ਨਾਲ ਦੀਆਂ 10 ਕੁਰਸੀਆਂ ਹੋਰ ਆ।
ਅੱਛਾ, 10 ਕੁਰਸੀਆਂ ਹੋ ਰਿਹਾ।
ਹਾਂਜੀ, ਇਹ shipping ਕਰਨੀ ਆ ਭਾਜੀ। ਇਟਲੀ।
ਅੱਛਾ, ਕਿਹੜੀ? ਇਟਲੀ।
ਇਟਲੀ, ਹਾਂਜੀ।
ਅੱਛਾ ਭੰਗੂ ਸਾਹਿਬ, ਇੱਕ ਮੈਂ ਤੁਹਾਡੇ ਅੱਗੇ ਵੀਡੀਓ ਵੀ ਅਸੀਂ ਪਹਿਲਾਂ ਵੀ ਕੀਤੀਆਂ, ਜਦੋਂ ਵੀਡੀਓ ਪਾਈ ਤਾਂ ਲੋਕਾਂ ਦੇ ਕਮੈਂਟ ਬੜੇ ਆਏ, ਕਹਿੰਦੇ ਜੀ ਭੰਗੂ ਕਹਿ ਰਿਹਾ ਮੈਂ ਟਰੈਕਟਰ ਭੇਜ ਦਿੰਦਾ, ਮੈਂ ਜਿਹੜੀਆਂ ਪੁਰਾਣੀਆਂ ਪੁਰਾਤਨ ਚੀਜ਼ ਚਰਖਾ ਆ, ਹਨਾ, ਬੁਲਟ ਆ, ਕਈ ਚੀਜ਼ਾਂ ਆ, ਇਹ ਕੀ ਆ?
ਦੱਸੋ। ਹਾਂਜੀ ਹਾਂਜੀ।
ਕਹਿੰਦੇ ਗੱਪ ਮਾਰੀ ਜਾਂਦੇ ਆ, ਵੱਡੀ ਵੱਡੀ ਗੱਪ ਮਾਰ ਰਹੇ ਆ। ਕੀ ਜਵਾਬ ਆ ਉਹਨਾਂ ਨੂੰ?
ਭਾਜੀ ਉਹਦੇ ਵਿੱਚ ਮੈਂ ਤਾਂ ਗੱਪ ਮਾਰ ਸਕਦਾ, ਜਿਹੜਾ ਬੰਦਾ ਭੇਜ ਰਿਹਾ ਓਨਰ।
ਉਹ ਭੇਜ ਰਿਹਾ?
ਬਿਲਕੁਲ, ਤੁਹਾਨੂੰ ਮੈਂ ਕੱਲ੍ਹ ਨੂੰ ਭੇਜਣਾ, ਤੁਹਾਨੂੰ ਮੈਂ ਅੱਜੇ ਮਿਲਾ ਲਿਆਉਣਾ ਉਹਨਾਂ ਨਾਲ।
ਹਾਂ। ਅੱਛਾ, ਅੱਜ ਮਿਲਾਉਂਗੇ ਉਹਨੂੰ?
ਬਿਲਕੁਲ।
ਅੱਛਾ, ਕੀ ਭੇਜ ਰਿਹਾ?
ਬੁਲਟ।
ਬੁਲਟ।
ਹਾਂਜੀ, ਪੁਰਾਣਾ, ਉਹ ਵੀ ਪੁੱਠੇ ਗੇਅਰਾਂ ਵਾਲਾ।
ਅੱਛਾ
ਆ ਬੁਲਟ ਖੜਾ ਆ।
ਅੱਛਾ।
ਤੇ ਸਰ ਹੁਣੀ ਮੈਨੂੰ ਕਾਲ ਕੀਤੀ, ਮੇਰੇ ਨਾਲ ਕੰਟੈਕਟ ਕੀਤਾ, ਇੱਕ ਹਫ਼ਤੇ ਤੋਂ ਅਸੀਂ ਇੱਕ ਦੂਜੇ ਨਾਲ ਗੱਲ ਕਰਦੇ ਆ।
ਹੂੰ। ਓਕੇ।
ਤੇ ਸਰਦਾਰ ਜੀ ਭਾਜੀ ਹੁਣੀ ਕਹਿੰਦੇ ਵੀ ਤੁਹਾਨੂੰ ਮਿਲਣਾ, ਮੈਂ ਫਿਰ 2 ਦਿਨ ਪਹਿਲਾਂ ਦੇਖ ਕੇ ਗਿਆ ਸੀ।
ਹੂੰ।
ਤੇ ਅਸੀਂ ਇਹਨੂੰ ਕੱਲ੍ਹ ਨੂੰ ਇੰਪੋਰਟ ਕਰ ਰਹੇ ਹਾਂ।
ਅੱਛਾ, ਕੱਲ੍ਹ ਕਰ ਰਹੇ ਹੋ।
ਕੱਲ੍ਹ ਕਰ ਰਹੇ ਹਾਂ। ਹਾਂ, ਅੱਜ ਇਹਦਾ ਕੰਮ ਹੋ ਰਿਹਾ ਰੈਡੀ ਸਾਰਾ, ਤੇ ਅਸੀਂ ਕੱਲ੍ਹ ਭੇਜ ਰਹੇ ਹਾਂ। ਤੇ ਜੇ ਤੁਸੀਂ ਕੋਈ ਵੀ ਸਵਾਲ ਪੁੱਛਣਾ ਤਾਂ ਸਰ ਤੋਂ ਪੁੱਛ ਸਕਦੇ ਆ।
ਸਤਿ ਸ਼੍ਰੀ ਅਕਾਲ ਭਾਜੀ, ਕੀ ਨਾਮ ਭਾਜੀ ਤੁਹਾਡਾ?
ਮੇਰਾ ਨਾਮ ਰਣਜੀਤ ਸਿੰਘ ਖੱਖ, ਮੈਂ ਗੜ੍ਹਸ਼ੰਕਰ ਦਾ ਰਹਿਣ ਵਾਲਾ।
ਕਿੱਥੋਂ ਦੇ ਰਹਿਣ ਵਾਲੇ? ਅੱਛਾ, ਇੱਕ ਭੰਗੂ ਕੋਰੀਅਰ ਸਰਵਿਸ ਤੇ ਅਸੀਂ ਗੱਲ ਉੱਠੀ ਸੀ ਕਿ ਇੱਥੋਂ ਇਹਨਾਂ ਦੀ ਕੋਰੀਅਰ ਥਰੂ ਬੁਲਟ ਜਾਂਦੇ ਨੇ, ਟਰੈਕਟਰ ਜਾਂਦੇ, ਬਹੁਤ ਸਾਰਾ ਸਮਾਨ ਜਾਂਦਾ ਹੈ। ਇਹਨਾਂ ਨੇ ਦੱਸਿਆ ਕਿ ਤੁਸੀਂ ਵੀ ਕੋਈ ਅੱਜ ਜਿਹੜਾ ਬੁਲਟ ਜਿਹੜਾ ਰਾਇਲ ਇਨਫੀਲਡ ਜਿਹੜਾ ਭੇਜ ਰਹੇ ਹੋ, ਇਹ ਸੱਚੀ ਗੱਲ ਹੈ?
ਜੀ, ਇਹ ਸੱਚੀ ਗੱਲ ਹੈ। ਮੈਂ ਇਹਨਾਂ ਦੀ ਇੱਕ ਐਡ ਦੇਖੀ ਸੀਗੀ ਭੰਗੂ ਕੋਰੀਅਰ ਸਰਵਿਸ ਬੰਗਾ ਦੀ, ਜਿਹਦੇ ਵਿੱਚ ਇਹਨਾਂ ਨੇ ਦੱਸਿਆ ਵੀ ਅਸੀਂ ਜਿਹੜੇ ਬੁਲਟ, ਟਰੈਕਟਰ, ਬੇਲਣੇ ਜਾਂ ਹੋਰ ਸਮਾਨ ਜਿਹੜਾ ਕੱਪੜੇ ਵਗੈਰਾ ਜੋ ਵੀ ਆ, ਉਹ ਬਾਹਰ ਭੇਜਦੇ ਨੇ। ਸੋ ਮੇਰੇ ਬੇਟੇ ਦਾ ਬੁਲਟ ਇੱਥੇ ਕਾਫੀ ਦੇਰ ਤੋਂ ਇੱਥੇ ਖੜਾ ਸੀਗਾ ਤੇ ਮੈਨੂੰ ਇੱਥੇ ਕੁਦਰਤੀ ਇੰਡੀਆ ਆਉਣਾ ਪਿਆ ਤੇ ਬੇਟਾ ਮੇਰਾ ਕੈਲੀਫੋਰਨੀਆ ਰਹਿੰਦਾ ਤੇ ਮੈਂ ਉਹਨੂੰ ਪੁੱਛਿਆ ਵੀ ਜੇ ਤੂੰ ਮੰਗਵਾਉਣਾ ਚਾਹੁੰਦਾ ਤਾਂ ਮੈਂ ਗੱਲ ਕਰਦਾ। ਮੈਂ ਇਹਨਾਂ ਨੂੰ ਬੰਗੀ ਜਾ ਕੇ ਇਹਨਾਂ ਦਾ ਫੋਨ ਨੰਬਰ ਲੱਭਿਆ ਤੇ ਇਹਨਾਂ ਨੂੰ ਮਿਲਿਆ ਔਰ ਇਹਨਾਂ ਦੀ ਡੀਲਿੰਗ ਮੈਨੂੰ ਬਹੁਤ ਵਧੀਆ ਲੱਗੀ ਪਹਿਲੇ ਦਿਨ ਮਿਲ ਕੇ ਹੀ। ਫਿਰ ਉਸ ਤੋਂ ਬਾਅਦ ਦੋ ਵਾਰੀ ਮੇਰੇ ਕੋਲ ਆ ਚੁੱਕੇ ਆ, ਘਰੋਂ ਸਮਾਨ ਪਿਕ ਕਰਦੇ ਆ, ਵਾਜਬ ਰੇਟ ਆ। ਸੋ ਮੈਨੂੰ ਤਾਂ ਬਹੁਤ ਵਧੀਆ ਲੱਗਿਆ ਜੀ ਤੇ ਇਸ ਕਰਕੇ ਮੈਂ ਇਹਨਾਂ ਰਾਹੀਂ ਇਹ ਜਿਹੜਾ ਮੋਟਰਸਾਈਕਲ ਭੇਜ ਰਿਹਾ।
ਤੇ ਇਹ ਜਿਹੜਾ ਮੋਟਰਸਾਈਕਲ ਜਿਵੇਂ ਮੈਂ ਦੇਖ ਰਿਹਾ PB 24A 9270, ਇਹੀ ਬੁਲਟ ਜਾ ਰਿਹਾ ਉੱਥੇ ਨੂੰ?
ਹਾਂਜੀ, ਇਹੀ ਜਾ ਰਿਹਾ ਜੀ। ਇਹੀ ਸਾਡੇ ਕੋਲ 2008 ਮਾਡਲ ਆ ਤੇ ਇੱਥੇ ਹੁਣ ਕਾਫੀ ਦੇਰ ਤੋਂ ਇਹ ਘਰੇ ਖੜਾ ਸੀਗਾ। ਆਹ ਸਾਡੇ ਮਕੈਨਿਕ ਸਾਹਿਬ, ਗੜ੍ਹਸ਼ੰਕਰ ਦੇ ਬੈਸਟ ਮਕੈਨਿਕ ਪਾਲਾ ਸਿੰਘ ਜੀ, ਇਹਨਾਂ ਤੋਂ ਠੀਕ ਕਰਵਾ ਕੇ ਤੇ ਅਸੀਂ ਇਹ ਭੰਗੂ ਸਾਹਿਬ ਰਾਹੀਂ ਭੇਜ ਰਹੇ ਹਾਂ।
ਅੱਛਾ, ਆਪਣੇ ਬੇਟੇ ਲਈ, ਤੁਹਾਡਾ ਬੇਟਾ ਕਿੱਥੇ ਪਹਿਲਾਂ ਤਾਂ?
ਮੇਰਾ ਬੇਟਾ ਅਮਰੀਕਾ ਦੇ ਵਿੱਚ, ਕੈਲੀਫੋਰਨੀਆ ਦੇ ਵਿੱਚ ਹੈਗਾ ਜੀ।
ਇਹਦਾ ਪੁਰਾਣਾ ਮੋਟਰਸਾਈਕਲ ਹੈ ਉਹਦਾ?
ਹਾਂਜੀ, ਉਹ ਜਦੋਂ ਇੱਥੇ ਹੁੰਦਾ ਸੀ ਤਾਂ ਉਹਦਾ ਉਸ ਕੋਲ ਇਹ 2008 ਚ ਖਰੀਦਿਆ ਇਹੀ ਸੀਗਾ ਜੀ।
ਇਹੀ ਬੁਲਟ ਹੁੰਦਾ ਸੀ। ਤੇ ਹੁਣ ਉਹਦੀ ਖੁਆਇਸ਼ ਹੈ ਕਿ ਮੇਰਾ ਬੁਲਟ ਉੱਥੇ ਪਹੁੰਚਾਇਆ ਜਾਵੇ।
ਜੀ, ਉਹ ਚਾਹੁੰਦਾ ਹੈ ਕਿ ਮੈਂ ਇਹਨੂੰ ਉੱਥੇ ਲੈ ਜਾਵਾਂ ਕਿਉਂਕਿ ਇੱਥੇ ਪਿਆ ਖਰਾਬ ਹੋ ਜਾਂਦਾ, ਨਾ ਇਹ ਉਹ ਵੇਚਣਾ ਚਾਹੁੰਦਾ ਤੇ ਨਾ ਮੈਂ ਇਹਨੂੰ, ਮੈਂ ਆਪ ਨਹੀਂ ਚਲਾਉਂਦਾ, ਬਹੁਤ ਘੱਟ ਚਲਾਉਣਾ। ਸੋ ਖੜਾ ਪਿਆ ਇਹ ਜਿਹੜਾ ਖਰਾਬ ਹੋਣ ਦੇ ਚਾਂਸ ਜ਼ਿਆਦਾ ਸੀਗੇ, ਸੋ ਇਸ ਕਰਕੇ ਅਸੀਂ ਇਹਨੂੰ ਬਾਹਰ ਲੈ
ਵੈਸੇ ਉੱਧਰ ਨਹੀਂ ਮਿਲਦਾ ਕੋਈ, ਇਦਾਂ ਦੀਆਂ ਚੀਜ਼ਾਂ ਮਿਲਦੀਆਂ?
ਮਿਲਦੀਆਂ ਜੀ, ਪਰ ਜੋ ਚੀਜ਼ ਆਪਣੀ ਇੰਡੀਆ ਦੀ ਆ ਉਹ ਤਾਂ ਉਹਦਾ ਆਪਣਾ ਸ਼ੌਕ ਆ ਜੀ, ਫਿਰ ਇਹ ਚਲਾਇਆ ਵੀ ਆ ਤੇ ਇਹਦੀ ਦੁੱਗ ਦੁੱਗ ਜਿਹੜੀ ਆ ਉਹ ਅਮਰੀਕਾ ਵਿੱਚ ਵੀ ਹੋਣੀ ਚਾਹੀਦੀ ਆ ਜੀ।
ਉਹਦੇ ਆਪਣਾ ਸ਼ੌਕ ਜਿਹੜਾ ਬਚਪਨ ਦਾ ਚਾਹੀਦੀ ਹੈ ਮਤਲਬ।
ਜੀ, ਰੇਟ ਤਾਂ ਸਾਨੂੰ ਬਹੁਤ ਘੱਟ ਲੱਗਿਆ ਜੀ ਸਮੇਂ ਜਾਇਜ਼ ਤਾਂ ਇੱਕ ਪਾਸੇ ਤੇ ਬਾਕੀ ਇਹ ਬਿਲਕੁਲ ਸੱਚ ਆ ਤੇ ਇਹਦੇ ਵਿੱਚ ਕੋਈ ਦੋ ਰਾਵਾਂ ਨਹੀਂ ਕਿ ਭੰਗੂ ਕੋਰੀਅਰ ਸਰਵਿਸ ਜਿਹੜਾ ਆ ਬਹੁਤ ਹੀ ਵਾਜਬ ਰੇਟਾਂ ਤੇ ਸਮਾਨ ਜਿਹੜਾ ਬਾਹਰ ਭੇਜਦਾ। ਸਾਡੇ ਇੱਕ ਹੋਰ ਗੁਆਂਢੀ ਵੀ ਆ ਇੱਥੋਂ ਮੇਰੇ, ਉਹ ਵੀ ਭੰਗੂ ਸਾਹਿਬ ਹੀ ਸੀਗੇ, ਉਹਨਾਂ ਨੇ ਵੀ ਅਮਰੀਕਾ ਨੂੰ ਸਮਾਨ ਇਹਨਾਂ ਰਾਹੀਂ ਭੇਜਿਆ।
ਇਹਨੇ ਰਾਹੀਂ ਭੇਜਿਆ,
NRI, ਹਾਂਜੀ, ਇਹਨਾਂ ਰਾਹੀਂ ਭੇਜਿਆ, ਭੰਗੂ ਨੇ ਭੰਗੂ ਰਾਹੀਂ ਭੇਜਿਆ।
ਭੰਗੂ ਥਰੂ ਭੇਜਿਆ।
ਹਾਂਜੀ।
ਮਤਲਬ ਲੋਕਾਂ ਦੇ ਜਿਹੜੇ ਕਮੈਂਟ ਕਰਦੇ ਨੇ ਲੋਕ ਵੀ ਭੰਗੂ ਕੋਰੀਅਰ ਚ ਆ ਜੋ ਲਿਖ ਦਿੱਤਾ, ਬੋਲ ਦਿੱਤਾ, ਇਹ ਗਲਤ ਹੈ, ਇਹ ਹੋ ਨਹੀਂ ਸਕਦਾ, ਪਰ ਤੁਸੀਂ ਕਹਿੰਦੇ ਵੀ ਹੋ ਰਿਹਾ, ਹੋ ਚੱਲਿਆ, ਹੋ ਚੁੱਕਾ ਤੇ ਹੋ ਜਾਵੇਗਾ।
ਨਹੀਂ, ਹੋ ਨਹੀਂ ਰਿਹਾ, ਹੋ ਚੁੱਕਿਆ ਆ ਤੇ ਹੁਣ ਇਹ ਆ ਸਾਡਾ ਬੁਲਟ ਜਿਹੜਾ ਜਾ ਰਿਹਾ ਤੇ ਹੋ ਰਿਹਾ ਹੈ।
ਹੁਣ ਤੁਸੀਂ ਭਾਜੀ ਹੁਣਾਂ ਦੀ ਇੰਟਰਵਿਊ ਲੈ ਲਈ, ਭਾਜੀ ਹੁਣਾਂ ਨੇ ਸੰਡੇ ਨੂੰ ਚੱਲ ਜਾਣਾ ਆ। ਜਦੋਂ ਇਹ ਸੰਡੇ ਨੂੰ ਚੱਲ ਗਏ, ਕੱਲ ਤੋਂ ਤੁਸੀਂ ਦਿਨ ਕਾਊਂਟ ਕਰ ਲਿਓ, ਅੱਜ 15 ਤਰੀਕ ਆ, 2 ਮਹੀਨਿਆਂ ਦੇ ਵਿੱਚ ਵਿੱਚ ਭਾਜੀ ਹੁਣਾਂ ਨੇ ਫੋਟੋ ਪਾਉਣੀ ਆ ਆਪਾਂ ਨੂੰ, ਆਪਾਂ ਫੇਰ ਤੁਹਾਡੇ ਜਰੀਏ ਹੀ ਦਰਸ਼ਕਾਂ ਨੂੰ ਦਿਖਾਉਣਾ।
ਓਕੇ, ਮਤਲਬ ਕਿੰਨਾ ਟਾਈਮ ਵੈਸੇ ਭੰਗੂ ਸਾਹਿਬ ਲੱਗਦਾ ਇਹਦੇ ਵਿੱਚ?
50 ਤੋਂ 60 ਦਿਨ।
60, ਮਤਲਬ 2 ਮਹੀਨੇ ਮੰਨ ਕੇ ਚੱਲੀਏ, 2 ਮਹੀਨੇ ਵਿੱਚ ਜਿਹੜਾ ਆ ਇਹਨਾਂ ਦੇ ਬੇਟੇ ਕੋਲ ਜਿਹੜਾ ਇਹ ਬੁਲਟ ਉੱਥੇ ਪਹੁੰਚ ਜਾਵੇਗਾ।
ਜੀ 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 ਜੀ।